ਹਾਂਜੀ ਵੀ ਮਿੱਤਰੋ, ਕਿਵੇਂ ਹੋ? ਅੱਜ ਪਹਿਲਾ ਵਲੌਗ ਆ ਤੁਹਾਡੇ ਦੇ ਨਾਲ ਅੱਜ ਸਾਂਝਾ ਕਰਦੇ ਆਂ। ਮੀਂਹ ਪੈ ਰਿਹਾ ਤੇ ਘਰੋਂ ਬਾਹਰ ਨਿਕਲੇ ਸੀ, ਇੱਕ ਦੋ ਗਾਹਕਾਂ ਕੋਲੇ ਜਾਣਾ ਸੀ ਤੇ ਅੱਜ ਤੁਹਾਨੂੰ ਵਿਖਾਉਣੇ ਆ ਥੋੜ੍ਹਾ ਬਹੁਤਾ ਮਾਹੌਲ ਮੌਸਮ ਦਾ। ਤੇ ਹੋਰ ਸਾਰੇ ਠੀਕ ਠਾਕ ਹੋ? ਦੇਖੋ ਕੇਰਾਂ ਕਿਵੇਂ ਇੱਥੇ ਕਿੰਨੀ ਹਰਿਆਲੀ ਹੈ, ਕਿੰਨਾ ਵਧੀਆ ਮੌਸਮ ਆ, ਹਾਂ। ਤੇ ਇੱਦਾਂ ਹੀ ਇੰਨਾ ਵਧੀਆ ਹੀ ਮੌਸਮ ਰਹਿੰਦਾ। ਠੀਕ ਆ, ਮੀਂਹ ਦੇ ਵਿੱਚ ਤੰਗੀ ਤਾਂ ਆਉਂਦੀ ਆ, ਪਰ ਤੁਸੀਂ ਮੌਸਮ ਦੇਖੋ, ਗਰੀਨਰੀ ਦੇਖੋ, ਕਿੰਨਾ ਵਧੀਆ ਮਾਹੌਲ ਆ। ਤੇ ਬਾਕੀ ਅੱਜ ਇੱਥੇ ਮੌਸਮ ਖਰਾਬ ਕਰਕੇ ਬੱਚੇ ਪਾਰਕ ਦੇ ਵਿੱਚ ਨਹੀਂ ਆਏ, ਨਹੀਂ ਤਾਂ ਇੱਥੇ ਬਹੁਤ ਰੌਣਕ ਹੁੰਦੀ ਆ। ਬਾਕੀ ਹਜੇ ਵੀ ਖੇਡੀ ਜਾਂਦੇ ਆ, ਆਪਣੀ ਜ਼ਿੰਦਗੀ ਦੇ ਨਜ਼ਾਰੇ ਲੈਂਦੇ ਆ ਪੂਰੇ। ਆਹ ਦੇਖੋ, ਮੀਂਹ ਦੇ ਵਿੱਚ ਖੇਡੀ ਜਾਂਦੇ ਆ, ਟੈਨਸ਼ਨ ਫਰੀ ਆ। ਦੇਖਿਆ, ਇੰਜੋਏ ਕਰਦੇ ਆ ਪੂਰਾ ਆਪਦੀ ਲਾਈਫ ਨੂੰ, ਪੂਰਾ ਇੰਜੋਏ ਕਰਦੇ। ਦੇਖੋ, ਵਿੱਚੇ ਮੁੰਡੇ, ਵਿੱਚੇ ਕੁੜੀਆਂ। ਦੇਖੋ ਕਿੰਨਾ ਵਧੀਆ ਮਾਹੌਲ ਆ। ਅੱਜ ਪਹਿਲੇ ਦਿਨ ਤੁਹਾਨੂੰ ਇੱਦਾਂ ਦੀ ਲੋਕੇਸ਼ਨ ਤੇ ਇੱਦਾਂ ਦਾ ਮੌਸਮ ਤਾਂ ਜਿਵੇਂ ਆਪਣੇ ਮਨਾਲੀ ਦੇ ਵਿੱਚ ਨਹੀਂ ਹੁੰਦਾ, ਕੁੱਲੂ ਦੇ ਵਿੱਚ ਜਾਂਦੇ ਆਪਾਂ, ਉੱਦਾਂ ਦਾ ਮਾਹੌਲ ਇੱਥੇ ਹਰ ਰੋਜ਼ ਦੀ ਤਰ੍ਹਾਂ ਹੁੰਦਾ। ਵੇਖੋ ਬੱਚੇ ਖੇਡਦੇ, ਲੈ ਕਿੰਨਾ ਵਧੀਆ ਮਾਹੌਲ ਆ ਰੋਜ਼ ਦਾ। ਇੱਕ ਹਿਸਾਬ ਦਾ ਇਹ ਕੁੱਲੂ ਮਨਾਲੀ ਜਿਵੇਂ ਆਪਾਂ ਜਾਂਦੇ ਹਾਂ, ਰੋਹਤਾਂਗ ਉੱਧਰ, ਚਲੋ ਰੋਹਤਾਂਗ ਦੇ ਵਿੱਚ ਤਾਂ ਬਹੁਤ ਜ਼ਿਆਦਾ ਹੁੰਦੀ ਆ ਠੰਡ ਵਗੈਰਾ, ਪਰ ਇਹ ਕੁੱਲੂ ਮਨਾਲੀ ਵਰਗਾ ਮਾਹੌਲ। ਨਿੱਕੇ ਨਿੱਕੇ ਜਵਾਕ। ਅਗਲਾ ਕਹਿ ਦਿੰਦਾ ਐਂ ਆ, ਪਰ ਜਿੱਥੇ ਰਹੀਏ ਉੱਥੇ ਘਰ ਵਰਗਾ ਮਾਹੌਲ ਬਣ ਜਾਂਦਾ, ਆਪਦੇ ਪਿੰਡ ਵਰਗਾ ਮਾਹੌਲ ਬਣ ਜਾਂਦਾ। ਬੱਚੇ ਵੇਖ ਲਓ, ਆਪਦੇ ਘਰ ਦੇ ਫੈਮਿਲੀ ਮੈਂਬਰਾਂ ਨੂੰ ਪਿਆਰ ਕਰਦੇ ਹੈਂ। ਆਹ ਦੇਖੋ, ਇੱਥੋਂ ਪੈਸੇ ਹੀ ਫੜਦੇ ਆ ਜਾਂ ਕਮਾਈ ਕਰਦੇ ਆ, ਕਿੰਨਾ ਪਿਆਰ ਕਰਦੇ ਬੱਚੇ। ਬਾਕੀ ਮਾਂ ਪਿਓ ਵਧੀਆ ਗਾਈਡ ਕਰਦੇ ਆ ਨਾ, ਮਾਂ ਪਿਓ ਨਫ਼ਰਤ ਨਹੀਂ ਪਾਉਂਦੇ ਬੱਚਿਆਂ ਦੇ ਵਿੱਚ। ਹੈਲੋ ਬੇਬੀ, ਬਾਏ ਕਰ ਦੇ, ਬਾਏ ਸਾਬੀ, ਬਾਏ, ਕਿਸ ਕਿਸ ਕਿਸ।